ਸਾਈਕਲ ਹੀ ਲੈ ਜਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਬਣਾ ਰਹੀ ਹਾਂ ਜੀ ਹੁਣ ਚਾਹ। ਚਾਹ ਬਣਾ ਰਹੀ ਹਾਂ ਮੈਂ। ਜਸਰਾਜ ਗਿਆ ਟਿਊਸ਼ਨ ਤੇ। ਤੇ ਹੁਣ ਆਪਣੇ ਡੋਰਾ ਤੇ ਸਾਰਾ ਦੇ ਟੀਕਾ ਲਵਾਤਾ ਜੀ, ਉਹ ਠੀਕ ਨੇ ਹੁਣ। ਡੋਰਾ ਨੂੰ ਬੁਖਾਰ ਸੀ ਤੇ ਸਾਰਾ ਦਾ ਟੈਂਪਰੇਚਰ ਘੱਟ ਸੀਗਾ, ਟੈਂਪਰੇਚਰ ਉਹਦਾ ਘਟਿਆ ਹੋਇਆ ਸੀਗਾ, ਡੋਰਾ ਦਾ ਬੁਖਾਰ ਚੜਿਆ ਹੋਇਆ ਸੀਗਾ। ਡੋਰਾ ਟਿਕਦੀ ਨਹੀਂ ਹੈਗੀ ਜੀ, ਫਿਰੀ ਜਾਂਦੀ ਹੈ ਸਾਰਾ ਦਿਨ ਠੰਡ 'ਚ। ਜਿੰਨਾ ਮਰਜ਼ੀ ਉਹਨੂੰ ਅੰਦਰ ਬਿਠਾ ਲਾ, ਫਿਰ ਚਲੀ ਜਾਂਦੀ ਹੈ ਜੀ। ਟਿਕਣਾ ਹੀ ਔਖਾ ਡੋਰਾ ਨੂੰ ਤਾਂ। ਹੁਣ ਫੇਰ ਦੇਖ ਲਓ ਜਸਰਾਜ ਦੇ ਮਗਰ ਭੱਜ ਗਈ ਹੈ। ਹੁਣ ਪਤਾ ਨਹੀਂ ਉਹ ਫੇਰ ਛੱਡ ਕੇ ਜਾਣਗੇ ਤਾਂ ਜਸਰਾਜ ਨੂੰ ਪਾਪਾ ਟਿਊਸ਼ਨ ਛੱਡ ਕੇ ਆਉਣਗੇ। ਬਹੁਤ ਤੰਗ ਕਰਦੀ ਹੈ ਜੀ। ਮੇਰਾ ਨਾ ਸਿਰ ਬਹੁਤ ਦੁਖਦਾ। ਮੈਂ ਨਾ ਬੀਪੀ ਦੀ ਗੋਲੀ ਤਾਂ ਲੈ ਲਈ ਆ, ਮੇਰਾ ਬੀਪੀ ਕਾਫੀ ਵੱਧਦਾ। ਬੀਪੀ ਦੀ ਗੋਲੀ ਤਾਂ ਮੈਂ ਲੈ ਲਈ ਹੈ ਜੀ, ਪਰ ਮੈਨੂੰ ਫਰਕ ਨਹੀਂ ਪਿਆ ਹੈਗਾ ਸਿਰ ਨੂੰ। ਮੈਂ ਨਾ ਉਹ ਕੀਤਾ, ਹੁਣ ਕੰਘਾ ਫੇਰ ਰਹੀ ਹਾਂ। ਕਹਿੰਦੇ ਨੇ ਵੀ ਕੰਘਾ ਫੇਰਨ ਨਾਲ ਵੀ ਸਿਰ ਹਟ ਜਾਂਦਾ ਵਾ। ਮੈਂ ਉਹ ਵੀ ਕਾਫੀ ਟਾਈਮ ਹੋ ਗਿਆ ਮੈਨੂੰ ਕੰਘਾ ਫੇਰਦੀ ਨੂੰ ਸਿਰ 'ਚ। ਤੇ ਹੁਣ ਮੈਂ ਧਰ ਦੂੰਗੀ ਤੜਕਾ ਜੀ। ਪਤੀਲਾ, ਕੁੱਕਰ।
ਮੈਂ ਬਣਾ ਰਹੀ ਹਾਂ ਗਾਜਰਾਂ ਮਟਰ ਜੀ। ਮੈਂ ਇੱਕ ਮਿੰਟ ਲਾਈਟ ਲਾਉਣੀ ਆ। ਸਾਡੇ ਨਾਲ ਲਾਈਟ ਦੀ ਪ੍ਰੋਬਲਮ ਆ ਰਹੀ ਆ, ਕਾਫੀ ਦਿਨ ਹੋ ਗਏ ਸਾਡੇ ਲਾਈਟ ਨਹੀਂ ਆ ਰਹੀ ਹੈਗੀ। ਮਤਲਬ ਸਵੇਰ ਚਲੀ ਜਾਂਦੀ ਆ ਨੌ ਵਜੇ ਤੇ ਸ਼ਾਮ ਨੂੰ ਆਉਂਦੀ ਆ। ਉਹਦੇ ਕਰਕੇ ਨਾ ਲਾਈਟ ਵਗੈਰਾ ਥੋੜ੍ਹੀ ਜਿਹੀ ਘੱਟੇ ਲਾਉਂਦੇ ਆ। ਕੱਲ੍ਹ ਤਾਂ ਇਸ ਵੇਲੇ ਨੂੰ ਜਸਰਾਜ ਘਰੇ ਸੀਗਾ, ਉਹਨੂੰ ਠੰਡ ਲੱਗੀ ਹੋਈ ਸੀ ਕੱਲ੍ਹ। ਕੱਲ੍ਹ ਤਾਂ ਇਸ ਵੇਲੇ ਨੂੰ ਜਸਰਾਜ ਨੇ ਇਨਵਰਟਰ ਖਾਲੀ ਕਰਤਾ ਸੀਗਾ, ਇਸ ਵੇਲੇ ਨੂੰ ਵਿਸਲ ਮਾਰ ਗਿਆ ਸੀ ਇਨਵਰਟਰ ਆਪਣਾ। ਅਤੇ ਅੱਜ ਮੈਂ ਲਾਈਟ ਕੋਈ ਨਹੀਂ ਲਾਈ ਜੀ, ਹੁਣ ਲਾਈ ਆ। ਅਤੇ ਇਸ ਟਾਈਮ ਅੱਜ ਤਾਂ ਚੱਲ ਰਿਹਾ ਵਾ, ਹੁਣ ਵੀ ਪੰਜ ਸਾਢੇ ਪੰਜ ਆਊਗੀ ਜੀ ਲਾਈਟ। ਫਿਰ ਆਪਾਂ ਨਾਲੇ ਮਸ਼ੀਨ 'ਚ ਜਾਨੂੰ ਕੱਪੜੇ ਪਾ ਦਾਂਗੇ ਅਤੇ ਨਾਲੇ ਜਦੀ ਧਾਰਾਂ ਚੋਣ ਲੱਗ ਜਾਂਗੇ ਉੱਧਰ ਜੀ। ਕੱਪੜੇ ਤੁਹਾਨੂੰ ਪਤਾ ਰੋਜ਼ ਹੀ ਹੋ ਜਾਂਦੇ ਨੇ। ਇੱਕ ਤਾਂ ਗਰਮੀਆਂ ਦੇ ਕੱਪੜੇ ਹੁੰਦੇ ਨੇ ਜੀ, ਉਹ ਥੋੜ੍ਹੇ ਹੁੰਦੇ ਨੇ, ਸਰਦੀਆਂ ਵਾਲੇ ਇੱਕ ਦੋ ਦੋ ਨਾਲੇ ਕਾਫੀ ਹੋ ਜਾਂਦੇ ਨੇ। ਤੇਲ ਕਿੱਥੇ ਰੱਖਤਾ? ਤੇਲ ਵੀ ਪਾਉਣ ਵਾਲਾ ਬੋਤਲ ਦੇ ਵਿੱਚ। ਠੰਡ ਕਾਫੀ ਹੋ ਗਈ ਜੀ ਹੁਣ। ਜੇ ਆਪਾਂ ਕੋਟੀ ਪਾਉਂਦੇ ਅੰਦਰ ਤਾਂ ਗਰਮੀ ਆਉਂਦੀ ਆ, ਜੇ ਬਾਹਰ ਨਿਕਲਦੇ ਠੰਡ ਲੱਗਦੀ ਆ। ਅਤੇ ਜੇ ਆਪਾਂ ਨਹੀਂ ਪਾਉਂਦੇ ਜੀ ਨਾ, ਫਿਰ ਬੱਖੀਆਂ ਵਗੈਰਾ 'ਚ ਦਰਦ ਹੋਣ ਲੱਗ ਜਾਂਦਾ ਵਾ। ਮੇਰੇ ਤਾਂ ਜੇ ਨਾ ਪਾਵਾਂ ਤਾਂ ਬੱਖੀਆਂ 'ਚ ਦਰਦ ਬਹੁਤ ਹੁੰਦਾ ਜੀ, ਫਿਰ ਹਵਾ ਲੱਗ ਜਾਂਦੀ ਆ ਭੱਜੇ ਫਿਰਦਿਆਂ ਨੂੰ ਉੱਧਰ ਡੰਗਰਾਂ 'ਚ। ਮੈਂ ਅੱਜ ਸਬਜ਼ੀ ਪਹਿਲਾਂ ਬਣਾ ਦੂੰਗੀ ਜੀ, ਕਿਉਂਕਿ ਨਾ ਆ ਕੇ ਰੋਟੀਆਂ ਬਣਾਉਣੀਆਂ ਹੁੰਦੀਆਂ ਨੇ, ਫਿਰ ਬਹੁਤ ਹਨੇਰਾ ਹੋ ਜਾਂਦਾ। ਕੁਛ ਆਪਣੀ ਬੇਟੀ ਗਈ ਹੋਈ ਹਰਿਮੰਦਰ ਸਾਹਿਬ ਨੂੰ ਤੇ ਉਹ ਆ ਕੇ ਸ਼ਾਇਦ ਕਹੇ ਵੀ ਭੁੱਖ ਲੱਗੀ ਆ। ਫਿਰ ਮੈਂ ਸਬਜ਼ੀ ਬਣਾਤੀ ਆ, ਫਿਰ ਮੈਂ ਜਦੇ ਰੋਟੀਆਂ ਬਣਾ ਦੂੰਗੀ। ਆਪਾਂ ਪਰਦੇ ਲਾ ਦਿੱਤੇ ਨੇ ਜੀ ਨੀਚੇ, ਬਹੁਤ ਸੋਹਣਾ ਲੱਗਦੇ ਨੇ ਪਰਦੇ ਲੱਗੇ ਹੋਏ। ਮੈਂ ਤੁਹਾਨੂੰ ਬਾਅਦ ਚ ਦਿਖਾਉਣੀ ਤੜਕਾ ਲਾ ਕੇ। ਤੇ ਆਪਾਂ ਨੂਣ ਮਿਰਚ ਪਾ ਕੇ ਰੱਖ ਲਈਏ ਪਹਿਲਾਂ। ਬਹੁਤਾ ਕੁਛ ਨਹੀਂ ਪਾਉਂਦੀ ਜੀ ਮੈਂ, ਮਿਰਚ, ਨਮਕ ਤੇ ਹਲਦੀ ਓ ਪਾਈ ਆ। ਥੋੜ੍ਹੀ ਜਿਹੀ ਪਾ ਲਾਂਗੇ ਮੇਥੀ, ਮੇਥੀ ਨਾਲ ਸਵਾਦ ਲੱਗਦੀ ਹੈ ਸਬਜ਼ੀ ਜੀ। ਹਜੇ ਮੇਥੇ ਖੇਤਾਂ 'ਚੋਂ ਆਉਣ ਨਹੀਂ ਲੱਗੇ ਜੀ, ਛੋਟੇ ਨੇ ਹਜੇ, ਕੱਲ੍ਹ ਨੂੰ ਤੋੜਨੇ ਨੇ। ਜਦ ਹੋ ਜਾਣਗੇ ਫਿਰ ਆ ਜਾ ਲੈ ਆਇਆ ਕਰਾਂਗੇ। ਪਏ ਵੀ ਨੇ ਫਰਿੱਜ ਦੇ ਵਿੱਚ, ਜੇ ਮੈਂ ਪਾ ਤੇ ਜਸਰਾਜ ਨੇ ਕਹਿਣਾ ਧਨੀਆ ਪਾਇਆ ਹੋਇਆ, ਤੁਸੀਂ ਜਾਣ ਕੇ ਕਰਦੇ ਹੋ ਵੀ ਮੇਥੇ ਨਹੀਂ ਹੈਗੇ। ਜਸਰਾਜ ਆਪਣਾ ਧਨੀਆ ਵੀ ਨਹੀਂ ਖਾਂਦਾ ਜੀ। ਕਿਹਦੇ ਕਿਹਦੇ ਬੱਚੇ ਨਹੀਂ ਖਾਂਦੇ ਜ਼ਰੂਰ ਦੱਸਿਓ ਜੀ। ਮੇਰੇ ਤਾਂ ਧਨੀਆ, ਅਦਰਕ ਤੇ ਲਸਣ ਬਿਲਕੁਲ ਹੀ ਨਹੀਂ ਖਾਂਦੇ। ਉੱਦਾਂ ਦਾ ਹੀ ਜਮਾਈ ਟੱਕਰਿਆ, ਉਹ ਵੀ ਨਹੀਂ ਖਾਂਦਾ ਅਦਰਕ ਲਸਣ। ਲਸਣ ਤਾਂ ਖਾ ਲੈਂਦਾ, ਅਦਰਕ ਨਹੀਂ ਖਾਂਦਾ ਜੀ। ਮੈਂ ਸਬਜ਼ੀ ਧੋ ਲੂੰਗੀ ਜੀ, ਸਬਜ਼ੀ ਧੋ ਕੇ ਵਿੱਚ ਪਾ ਦੂੰਗੀ ਜੀ।
ਆਲੂ ਵੀ ਕੱਟਣੇ ਨੇ ਆਪਣੇ ਥੋੜ੍ਹੇ ਜਿਹੇ, ਦੋ ਕੁ ਆਲੂ ਪਾਉਂਗੀ, ਜਸਰਾਜ ਨੇ ਤਾਂ ਆਲੂ ਹੀ ਖਾਣੇ ਨੇ। ਮੂਲੀਆਂ ਲਈਆਂ ਸੀ ਮੈਂ ਕਿੱਲੋ ਸਾਰੀਆਂ, ਤੇ ਇਹ ਮੈਂ ਕਹਿੰਦੀ ਸੀ ਪਰੌਂਠੇ ਬਣਾਉਂਗੀ, ਪਰ ਇੱਕ ਨੇ ਪਈਆਂ ਪਈਆਂ ਬੁੱਢੀਆਂ ਹੋ ਗਈਆਂ। ਜਸਰਾਜ ਆਪਣਾ ਪਰੌਂਠੇ ਮੂਲੀਆਂ ਵਾਲੇ ਨਹੀਂ ਖਾਂਦਾ ਜੀ। ਫਿਰ ਮੈਂ ਕਹਿ ਦਿੰਦੀ ਹਾਂ ਵੀ ਦੋ ਜਾਣਿਆਂ ਦੇ ਲਈ ਆਹਰ ਕੀ ਕਰਨਾ, ਵੀ ਜਿਹੜਾ ਕੁਝ ਜਸਰਾਜ ਖਾਂਦਾ ਵੀ ਉਹੀ ਖਾ ਲਾਂਗੇ ਚੱਲ। ਕਹਿੰਦੇ ਨਹੀਂ ਹੁੰਦੇ ਜੀ, ਬੰਦਿਆਂ ਨਾਲ ਹੀ ਹੁੰਦੇ ਨੇ, ਰੋਟੀ ਪਾਣੀ ਵੀ ਬੰਦਿਆਂ ਨਾਲ ਹੀ ਵਧੀਆ ਲੱਗਦਾ ਵਾ। ਬੜੀ ਬੇਟੀ ਦੀ ਮੈਰਿਜ ਹੋ ਗਈ, ਉਹ ਆਪਦੇ ਘਰੇ ਚਲੀ ਗਈ। ਛੋਟੀ ਤੁਹਾਨੂੰ ਪਤਾ ਪੜ੍ਹਦੀ ਆ, ਉੱਥੇ ਹੀ ਰਹਿੰਦੀ ਆ। ਤੇ ਰਹਿ ਗਏ ਮੈਂ, ਜਸਰਾਜ ਤੇ ਉਹਦੇ ਪਾਪਾ। ਸਾਡਾ ਬੜਾ ਜੀ, ਮੈਨੂੰ ਤਾਂ ਸਬਜ਼ੀ ਲੈਂਦੀ ਨੂੰ ਵੀ ਸ਼ਰਮ ਆਉਂਦੀ ਆ। ਅੱਧਾ ਕਿੱਲੋ ਮੈਂ ਸ਼ਿਮਲਾ ਮਿਰਚਾਂ ਲੈਂਦੀ ਹਾਂ, ਅੱਧਾ ਕਿੱਲੋ ਬਤਾਊਂ। ਮੈਨੂੰ ਤਾਂ ਬਹੁਤ ਸ਼ਰਮ ਆਉਂਦੀ ਆ, ਫਿਰ ਅਗਲਾ ਕਹੂਗਾ ਵੀ ਇੰਨੀ ਕੁ ਸਬਜ਼ੀ ਆ। ਮੈਂ ਮੂਲੀਆਂ ਲਈਆਂ ਸੀਗੀਆਂ, ਮੈਂ ਉਹਨੂੰ ਕਿਹਾ ਵੀ ਦੋ ਮੂਲੀਆਂ ਕਿੱਲੋ 'ਚ ਹੋ ਜਾਣਗੀਆਂ? ਕਹਿੰਦਾ ਨਹੀਂ ਵੀ ਤਿੰਨ ਤਾਂ ਚੜ੍ਹਨਗੀਆਂ ਹੀ। ਮੈਂ ਕਿਹਾ ਹਾਏ ਰੱਬਾ, ਇੰਨੀਆਂ ਮੂਲੀਆਂ ਕਿਹਨੇ ਖਾਣੀਆਂ ਨੇ, ਵੀ ਇੱਕ ਮੂਲੀ ਨਾਲ ਸਾਡੀ ਰੋਟੀਆਂ ਬਣ ਜਾਣੀਆਂ ਦੋ ਜਾਣਿਆਂ ਦੀਆਂ, ਜਸਰਾਜ ਨੇ ਤਾਂ ਖਾਣੀਆਂ ਨਹੀਂ। ਉਹੀ ਗੱਲ ਹੋਈ ਜੀ, ਪਈਆਂ ਹੀ ਇਹ ਖਰਾਬ ਜਿਹੀਆਂ ਹੋ ਗਈਆਂ। ਮੇਰਾ ਸਿਰ ਰੋਜ਼ ਹੀ ਦੁਖੀ ਜਾਂਦਾ, ਪਤਾ ਨਹੀਂ ਤਾਂ ਹਵਾ ਲੱਗ ਜਾਂਦੀ ਹੈ ਸੁਬਾਹ ਸਿਰ ਨੂੰ, ਰੋਜ਼ ਹੀ ਸਿਰ ਨਹੀਂ ਹਟਦਾ ਹੈਗਾ। ਜਦ ਨੂੰ ਮੈਂ ਬਿੰਦ ਕੁ ਪੈਂਦੀ ਹਾਂ, ਜਦ ਨੂੰ ਜਸਰਾਜ ਦਾ ਟਾਈਮ ਹੋ ਜਾਂਦਾ ਸਕੂਲੋਂ ਆਉਣ ਦਾ, ਵੀ ਚੱਲ ਪੈ ਕੇ ਬੰਦਾ ਰਿਲੈਕਸ ਜਿਹਾ ਹੋ ਜਾਊਗਾ। ਜਦ ਨੂੰ ਮੈਂ ਮਾੜਾ ਜਿਹਾ ਪੈਂਦੀ ਹਾਂ, ਜਦ ਨੂੰ ਜਸਰਾਜ ਆ ਜਾਂਦਾ। ਜਦੋਂ ਜਸਰਾਜ ਆ ਜਾਂਦਾ ਫਿਰ ਤਾਂ ਕਿੱਥੇ ਪੈਣਾ ਜੀ, ਫਿਰ ਤਾਂ ਐਂ ਹੁੰਦੀ ਆ ਭੱਜ ਦੌੜ ਵੀ ਹਾਏ ਆਹ ਵੀ ਕਰਨ ਵਾਲਾ ਪਿਆ ਮੇਰਾ ਕੰਮ, ਆਹ ਵੀ ਕਰਨ ਵਾਲਾ ਪਿਆ। ਹਜੇ ਮੈਂ ਕੱਪੜੇ ਜਿਹੜੇ ਰਾਤ ਧੋਤੇ ਸੀਗੇ ਉਹ ਮੈਂ ਹਜੇ ਸਟੈਂਡ ਤੋਂ ਲਾਹੁਣੇ ਨੇ, ਧੁੱਪ ਅੱਜ ਨਿਕਲੀ ਨਹੀਂ ਹੈਗੀ। ਤੇ ਹੁਣ ਦੂਸਰੇ ਕੱਪੜੇ ਧੋ ਕੇ ਸਟੈਂਡ 'ਤੇ ਪਾ ਦੂੰਗੀ, ਫਿਰ ਇਹਨਾਂ ਨੂੰ ਲਾ ਦਾਂਗੇ ਆਪਾਂ। ਬੇਟੀ ਦੇ ਵੀ ਕੱਪੜੇ ਸੀਗੇ ਕਾਫੀ, ਲੈ ਕੇ ਆਈ ਸੀ ਉਹ। ਮੈਂ ਕਹਿੰਦੀ ਵੀ ਸਬਜ਼ੀ ਨੂੰ ਤੜਕਾ ਲਾ ਕੇ ਫਿਰ ਆਪਾਂ ਆਰਾਮ ਨਾਲ ਬਹਿ ਕੇ ਚਾਹ ਪੀ ਲਈਏ, ਵੀ ਜਦ ਨੂੰ ਇਹ ਬਣ ਜੂਗੀ, ਜਦ ਨੂੰ ਮੈਂ ਚਾਹ ਪੀ ਕੇ ਹਟੂੰਗੀ, ਫਿਰ ਆਪਾਂ ਬੰਦ ਕਰਕੇ ਬਾਹਰ ਚਲੇ ਜਾਵਾਂਗੇ। ਫਿਰ ਖਲ ਖੁਲ ਭਿਉਣ ਵਾਲੀ ਆ ਡੰਗਰਾਂ ਵਾਲੀ, ਮੱਝਾਂ ਦੀ ਦਾਣਾ ਦੂਣਾ ਭਿਉਣ ਵਾਲਾ, ਉਹ ਭਿਉਣਾ ਮੈਂ ਜਾ ਕੇ ਜੀ। ਉਹਨੂੰ ਵੀ ਅੱਧਾ ਪੌਣਾ ਘੰਟਾ ਲੱਗ ਜਾਂਦਾ ਵਾ। ਥੋੜ੍ਹੀ ਥੋੜ੍ਹੀ ਤੂੜੀ ਪਾ ਕੇ ਸੰਨੀ ਕਰ ਦਾਂਗੇ, ਬਾਕੀ ਫਿਰ ਜਦੋਂ ਆਉਣਗੇ ਫਿਰ ਜਨਰੇਟਰ ਚਲਾ ਕੇ ਟੋਕਾ ਕਰ ਲੈਣਗੇ, ਟੋਕਾ ਕਰਕੇ ਫਿਰ ਪਾ ਦੇਣਗੇ। ਬਹੁਤ ਹਨੇਰਾ ਹੋ ਜਾਂਦਾ ਜੀ, ਕੀ ਕਰੀਏ। ਅਗਲਾ ਕਹਿੰਦਾ ਦੁੱਧ ਮਹਿੰਗਾ, ਦੁੱਧ ਮਹਿੰਗਾ ਹੀ, ਅਗਲਾ ਮਿਹਨਤ ਨਹੀਂ ਦੇਖਦਾ ਜੀ ਵੀ ਜਿਹੜੀ ਇੰਨੀ ਡੰਗਰਾਂ 'ਤੇ ਮਿਹਨਤ ਹੁੰਦੀ ਆ। ਹੁਣ ਤੋਂ ਦੇਖ ਲਓ ਤੁਸੀਂ, ਚਾਰ ਸਾਢੇ ਚਾਰ ਤੋਂ ਅਸੀਂ ਬਾਹਰ ਚਲੇ ਜਾਣਾ ਡੰਗਰਾਂ 'ਚ, ਤੇ ਸਾਨੂੰ ਅੱਠ ਸਾਢੇ ਅੱਠ ਹੋ ਜਾਂਦੇ ਨੇ। ਅਗਲਾ ਐਂ ਦੇਖਦਾ ਵੀ ਕਿੰਨੀਆਂ ਕੇਨੀਆਂ ਨੇ, ਅਗਲਾ ਇਹ ਨਹੀਂ ਦੇਖਦਾ ਹੈਗਾ ਵੀ ਇਹਨਾਂ ਦੀ ਕਿੰਨੀ ਮਿਹਨਤ ਹੈ ਇਹਦੇ ਵਿੱਚ।
ਕੇਨੀਆਂ ਜ਼ਰੂਰ ਦੇਖਦੇ ਨੇ ਜੀ ਵੀ ਹਾਂ ਇੰਨੀਆਂ ਕੇਨੀਆਂ ਨੇ, ਇੰਨੀਆਂ ਕੇਨੀਆਂ ਨੇ। ਅਗਲਾ ਮਿਹਨਤ ਨਹੀਂ ਦੇਖਦਾ, ਅਗਲਾ ਇੰਨੇ ਕਮਾਉਂਦੇ ਨੇ, ਐਂ ਕਰਦੇ ਨੇ। ਇੱਕ ਬੱਚਿਆਂ ਲਈ ਭੱਜੇ ਫਿਰਦੇ ਆ ਜੀ, ਨਹੀਂ ਕਹਿੰਦੇ ਹੁੰਦੇ ਕਿੱਥੇ ਲੈ ਕੇ ਜਾਣੇ ਨੇ ਪੈਸੇ। ਆਪਣਾ ਸੁਬਾਹ ਦੁੱਧ ਜੀ ਸ਼ਹਿਰ ਜਾਂਦਾ ਵਾ, ਸ਼ਾਮ ਨੂੰ ਆਪਣਾ ਇੱਥੇ ਹੀ ਲੱਗ ਜਾਂਦਾ ਵਾ ਪਿੰਡ 'ਚ, ਪਿੰਡ ਵਾਲੇ ਲੈ ਜਾਂਦੇ ਨੇ ਜੀ ਆ ਕੇ। ਜਿਹੜਾ ਬਾਕੀ ਬਚਦਾ ਫਿਰ ਆਪਾਂ ਉਹ ਡੈਰੀ ਪਾ ਆਉਂਦੇ ਹਾਂ। ਸੁਬਾਹ ਦਾ ਆਪਣਾ ਸਾਰਾ ਸ਼ਹਿਰ ਹੀ ਜਾਂਦਾ ਜੀ ਦੁੱਧ, ਉੱਥੇ ਹੀ ਪਾਉਂਦੇ ਹਾਂ। ਹੁਣ ਹੁੰਦਾ ਨਹੀਂ ਜੀ ਕੰਮ ਇੰਨਾ, ਦੇਖਾਂਗੇ ਹੌਲੀ ਹੌਲੀ ਡੰਗਰ ਨਾ ਜਿੱਦਾਂ ਜਿੱਦਾਂ ਸੂਣਗੇ, ਜਿਹੜੇ ਅੜਬ ਜਿਹੇ ਡੰਗਰ ਨੇ ਉਹ ਕੱਢ ਦਾਂਗੇ, ਜਿਹੜੇ ਸਾਊ ਸਾਊ ਜਿਹੇ ਨੇ ਜੀ ਉਹ ਰੱਖ ਲਾਂਗੇ, ਦੋ ਚਾਰ ਕੁ ਮੈਂ ਦੋ ਕੁ ਮੈਸਾਂ ਰੱਖ ਲਾਂਗੇ, ਦੋ ਤਿੰਨ ਗਾਈਆਂ ਕੱਢਣ ਵਾਲੀਆਂ ਨੇ, ਉਹ ਕਟਰੂਆਂ ਨਾਲੇ ਖੜਦੀਆਂ ਨੇ ਜੀ, ਉਹ ਬਹੁਤ ਅੜਵੈੜੀਆਂ ਜਿਹੀਆਂ ਨੇ। ਉਹਨਾਂ ਨੂੰ ਕੱਢ ਦਾਂਗੇ, ਜਿਹੜੀਆਂ ਸਾਊ ਸਾਊ ਜਿਹੀਆਂ ਨੇ ਉਹ ਰੱਖ ਲਾਂਗੇ ਜੀ। ਜੀ ਤਾਂ ਬਹੁਤ ਕਰਦਾ ਜੀ ਵੀ ਹੋਰ ਵੱਡਾ ਕੰਮ ਕਰੀਏ, ਵੱਡੇ ਪੱਧਰ 'ਤੇ ਕਰੀਏ, ਪਰ ਇੱਕ ਤਾਂ ਜੀ ਲੇਬਰ ਦਾ ਬਹੁਤ ਔਖਾ, ਲੇਬਰ ਨਹੀਂ ਮਿਲਦੀ ਹੈਗੀ। ਸਾਡੇ ਤਾਂ ਪਿੰਡ 'ਚ ਨਾ ਪਤਾ ਨਹੀਂ ਕਾਹਤੋਂ ਬੰਦਾ ਮਿਲਦਾ ਹੀ ਨਹੀਂ ਕੋਈ ਕੰਮ ਵਾਲਾ ਜੀ, ਪਤਾ ਨਹੀਂ ਕੀ ਗੱਲ ਆ। ਲਓ ਜੀ, ਸਬਜ਼ੀ ਨੂੰ ਤੜਕਾ ਲੱਗ ਚੁੱਕਿਆ ਆਪਣੀ ਨੂੰ। ਪਹਿਲਾਂ ਮੈਂ ਕਹਿੰਦੀ ਸੀ ਵੀ ਚੁੱਲ੍ਹੇ 'ਤੇ ਬਣਾ ਦੂੰਗੀ, ਫਿਰ ਮੈਂ ਕਿਹਾ ਜੀ ਇੰਨੀ ਕੁ ਸਬਜ਼ੀ ਨੂੰ ਕੀ ਚੁੱਲ੍ਹੇ 'ਤੇ ਲੈ ਕੇ ਜਾਊਂਗੀ, ਥੋੜ੍ਹੀ ਜਿਹੀ ਤਾਂ ਸਬਜ਼ੀ ਆ। ਇਹਨੂੰ ਸਿਮ 'ਤੇ ਕਰਕੇ ਰੱਖ ਦਾਂਗੇ ਤੇ ਆਪਾਂ ਪੀ ਲਾਂਗੇ ਚਾਹ ਜੀ। ਤੇ ਖੰਡਾਰ ਜਿਹਾ ਆਪਾਂ ਚੱਕ ਲਈਏ ਇੱਥੋਂ।
ਧਨੀਆ ਇੰਨਾ ਦੇ ਗਿਆ ਸੀ ਸਬਜ਼ੀ ਵਾਲਾ, ਧਨੀਆ ਕੀ ਕਰਨਾ ਜੀ, ਪੈਣਾ ਤਾਂ ਹੈ ਨਹੀਂ। ਇਹ ਸੁਬਾਹ ਮੈਂ ਨਾ ਥੋੜ੍ਹਾ ਜਿਹਾ ਆਟਾ ਗੁੰਨਿਆ ਸੀ ਤੇ ਇਹ ਬਚ ਗਿਆ ਬਸ ਇੰਨਾ ਕੁ। ਹੁਣ ਮੈਂ ਇਹ ਗੁੰਨੂ, ਇਹ ਨਹੀਂ ਪਕਾਉਂਗੀ ਜੀ, ਇਹ ਤਾਂ ਡੌਗੀਆਂ ਲਈ ਲਾ ਦੂੰਗੀ ਰੋਟੀ, ਇਹ ਨਹੀਂ ਖਾਵਾਂਗੇ ਆਪਾਂ, ਸੱਜਰਾ ਆਟਾ ਗੁੰਨ ਲਾਂਗੇ ਜੀ। ਮੈਂ ਬੇਹੇ ਆਟੇ ਦੀ ਨਾ ਤਾਂ ਮੈਨੂੰ ਰੋਟੀ ਵਧੀਆ ਲੱਗਦੀ ਹੈ ਜੀ, ਨਾ ਮੈਨੂੰ ਉੱਦਾਂ ਆਪ ਵਧੀਆ ਲੱਗਦੀ, ਨਾ ਮੈਂ ਕਿਸੇ ਨੂੰ ਦਿੰਦੀ ਹਾਂ ਜੀ। ਪਤਾ ਨਹੀਂ ਕਾਹਤੋਂ ਮੈਨੂੰ ਬੇਹੇ ਆਟੇ ਦੀ ਰੋਟੀ ਵਧੀਆ ਲੱਗਦੀ ਹੈ। ਅੱਗੇ ਖਾ ਲੈਂਦੇ ਸੀਗੇ ਜੀ, ਹੁਣ ਨਹੀਂ। ਹਜੇ ਨਾ ਮੈਂ ਆਹ ਸੁਬਾਹ ਮਿਰਚਾਂ ਲਈਆਂ ਸੀਗੀਆਂ, ਇਹ ਤਲਣੀਆਂ ਨੇ। ਅਦਰਕ ਲਿਆ ਸੀ, ਅਦਰਕ ਕੱਢ ਕੇ ਰੱਖਣ ਵਾਲਾ ਫਰਿੱਜ ਦੇ ਵਿੱਚ। ਇਕੱਲੇ ਜਾਣਿਆਂ ਦੇ ਤਾਂ ਕੰਮੇ ਨਹੀਂ ਲੋਟ ਆਉਂਦੇ ਜੀ। ਹਜੇ ਧੋਣੀਆਂ ਨੇ, ਧੋ ਕੇ ਤਲਣੀਆਂ ਨੇ ਇਹ।